ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਮਲਕੀਤ ਸਿੰਘ ਬੱਬੂ ਅਤੇ ਬਿਕਰਮ ਸਿੰਘ ਦੇ ਗ੍ਰਹਿ ਪਿੰਡ ਮਾਨਾ ਵਾਲਾ ਕਲਾ ਵਿਖੇ ਹਰ ਸਾਲ ਦੀ ਲੜੀ ਤਹਿਤ ਬਾਬਾ ਸਾਧੂ ਸਿੰਘ, ਬਾਬਾ ਗੁਰਮੁਖ ਸਿੰਘ ਅਤੇ ਬਾਬਾ ਝੰਡਾ ਸਿੰਘ ਜੀ ਦੀ ਯਾਦ ਵਿੱਚ ਸਾਲਾਨਾ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਮੂਹ ਨਗਰ ਨਿਵਾਸੀਆਂ ਨੇ ਖੁੱਲੇ ਪੰਡਾਲ ਅੰਦਰ ਸਜਾਏ ਗਏ ਦਰਬਾਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਨਤਮਸਤਕ ਹੋ ਕੇ ਸ਼ਬਦ ਕੀਰਤਨ ਦਾ ਆਨੰਦ ਮਾਣਦਿਆਂ ਹੋਇਆਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਇਸ ਮੌਕੇ ਅਕਾਲੀ ਦਲ ਦੇ ਸੀਨੀਅਰ ਆਗੂ ਮਲਕੀਤ ਸਿੰਘ ਬੱਬੂ ਅਤੇ ਆਮ ਪਾਰਟੀ ਦੇ ਸੀਨੀਅਰ ਆਗੂ ਬਿਕਰਮਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਸਮਾਗਮ ਬਾਬਾ ਸਾਧੂ ਸਿੰਘ, ਬਾਬਾ ਝੰਡਾ ਸਿੰਘ ਅਤੇ ਬਾਬਾ ਗੁਰਮੁਖ ਸਿੰਘ ਜੀ ਦੀ ਯਾਦ ਵਿੱਚ ਹਰ ਸਾਲ ਸਾਲਾਨਾ ਸਮਾਗਮ ਕਰਵਾਇਆ ਜਾਂਦਾ ਹੈ, ਜਿਸ ਵਿੱਚ ਨਗਰ ਦੀਆਂ ਸੰਗਤਾਂ ਪੂਰੇ ਉਤਸ਼ਾਹ ਨਾਲ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਲਈ ਆਉਂਦੀਆਂ ਹਨ। ਉਹਨਾਂ ਨੇ ਕਿਹਾ ਕਿ ਅੱਜ ਸ੍ਰੀ ਅਖੰਡ ਸਾਹਿਬ ਜੀ ਦੇ ਭੋਗ ਪਾਏ ਜਾਣ ਉਪਰੰਤ ਸਰਬੱਤ ਦੇ ਭਲੇ ਲਈ ਭਾਈ ਸਾਹਿਬ ਜੀ ਵੱਲੋਂ ਅਰਦਾਸ ਬੇਨਤੀ ਕੀਤੀ ਗਈ ਅਤੇ ਆਈਆਂ ਹੋਈਆਂ ਸੰਗਤਾਂ ਲਈ ਗੁਰੂ ਦਾ ਅਟੁੱਟ ਲੰਗਰ ਵੀ ਛਕਾਇਆ ਗਿਆ। ਇਸ ਮੌਕੇ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਗੁਲਜ਼ਾਰ ਸਿੰਘ ਰਣੀਕੇ ਉਚੇਚੇ ਤੌਰ ਤੇ ਹਰ ਸਾਲ ਪਹੁੰਚ ਕੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣ ਲਈ ਪਹੁੰਚਦੇ ਹਨ। ਇਸ ਮੌਕੇ ਮਲਕੀਤ ਸਿੰਘ ਬੱਬੂ ਅਤੇ ਬਿਕਰਮਜੀਤ ਸਿੰਘ ਬਿੱਕਾ ਨੇ ਨੌਜਵਾਨਾਂ ਨੂੰ ਪ੍ਰੇਰਣਾ ਦਿੰਦੇ ਹੋਏ ਕਿਹਾ ਕਿ ਉਹ ਨਸ਼ਿਆਂ ਨੂੰ ਤਿਆਗ ਕੇ ਗੁਰੂ ਘਰ ਦੇ ਨਾਲ ਜੁੜਨ, ਕਿਉਂਕਿ ਬਾਣੀ ਨਾਲ ਜੁੜਨਾ ਹੀ ਸਾਡੀ ਕੌਮ ਦਾ ਵੱਡਮੁੱਲਾ ਯੋਗਦਾਨ ਹੈ। ਇਸ ਮੌਕੇ ਆਈਆਂ ਹੋਈਆਂ ਸੰਗਤਾਂ ਨੂੰ ਮਲਕੀਤ ਸਿੰਘ ਬੱਬੂ ਅਤੇ ਬਿਕਰਮਜੀਤ ਸਿੰਘ ਬਿੱਕਾ ਵੱਲੋਂ ਬਾਬਾ ਝੰਡਾ ਸਿੰਘ ਜੀ ਦੀ ਜੀਵਨੀ ਸੰਬੰਧੀ ਕਿਤਾਬਾਂ ਵੀ ਵੰਡੀਆਂ ਗਈਆਂ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਭੋਲਾ ਦੀ ਖਾਸ ਰਿਪੋਰਟ।
ਡੇਰੇ ਦੇ ਵਿੱਚੋਂ ਨਾ ਬਹੁਤ ਸਾਰਾ ਧਨ ਇਕੱਠਾ ਕਰਕੇ ਉਹਦੇ ਸਾਹਮਣੇ ਢੇਰੀ ਲਾ ਦਿੱਤਾ। ਵਾਹਵਾ ਧਨ ਇਕੱਠਾ ਕਰਕੇ ਕਹਿਣ ਲੱਗੇ, ਹੁਣ ਇੱਕ ਕੰਮ ਕਰ, ਆਹ ਜਿਹੜੀ ਲੱਤ ਹੈ ਨਾ, ਤੂੰ ਇਹ ਸਾਨੂੰ ਦੇ ਦੇ, ਆਹ ਧਨ ਲੈ ਜਾ, ਪੈਸੇ ਲੈ ਜਾ, ਮਾਇਆ ਲੈ ਜਾ, ਆਹ ਲੱਤ ਸਾਨੂੰ ਦੇ ਦੇ। ਕਹਿੰਦਾ ਜੀ ਮੈਂ ਲੱਤ
ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਣ ਖਾਣ। ਆਪਣੇ ਦਾਸ ਕੇ ਆਪ ਪੈਜ ਰਾਖੇ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣਾ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਂ ਬਾਣੀ, ਇਹ ਮਨੁੱਖ ਤੋਂ ਬਾਣੀ ਪੜ੍ਹਨ ਵਾਸਤੇ, ਸੁਣਨ ਵਾਸਤੇ ਆਏ।
ਸਤਿਨਾਮ ਵਾਹਿਗੁਰੂ।
ਖਮੇ ਕੀਜੈ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ, ਗੁਰੂ ਨਾਨਕ ਲਾਇ ਧਿਆਇ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਮੈ ਸਹਾਇ। ਅਰਜਨ ਹਰਗੋਬਿੰਦ ਰਾਇ ਸਿਮਰਨ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹੈ ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਹੈ ਕਿ ਇਹ ਜੀਵਨ ਵਿਅਰਥ ਚਲੇ ਜਾਏਗਾ। ਫਿਰ ਪੜ੍ਹਿਓ, ਫਿਰ ਮੈਂ ਕਹਿ ਕੇ ਸਮਾਪਤੀ ਕਰਾਂ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੈ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇਹ ਉਹਨਾਂ ਗੁਰਮੁਖਾਂ ਨੂੰ ਸਾਰਾ ਫਲ ਜਾਂਦਾ। ਜਨਮ ਮਰਨ ਦੂਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਈਨ, ਹਰ ਸਿਉ ਲੈਨ ਮਿਲਾਏ। ਜਿਹੜਾ ਰੱਬ ਨਾਲ ਮੇਲ ਕਰਾ ਦੇਣ, ਉਹਨਾਂ ਦੀਆਂ ਬਰਕਤਾਂ ਨੇ ਅੱਜ ਆਪਣੇ ਪਰਿਵਾਰਾਂ ਵਿੱਚ ਸੁੱਖ ਆਨੰਦ ਆਏ ਹੈ, ਕਿਉਂਕਿ ਉਹ ਆਪ ਗੁਰੂ ਨਾਲ ਜੁੜੇ ਸੀ ਤੇ ਸਾਨੂੰ ਗੁਰੂ ਦੇ ਲੜ ਲਾ ਕੇ ਗਏ ਤੇ ਉਹਦਾ ਦਿੱਤੇ ਦਾ ਸ਼ੁਕਰਾਨਾ ਕਰਨਾ ਸਿਖਾ ਗਏ ਨੇ। ਸ਼ੁਕਰਾਨੇ ਵਾਲੇ ਨੂੰ ਕਦੀ ਕੋਈ ਦੁਖੀ ਨਹੀਂ ਜੇ ਕਰ ਸਕਦਾ।
ਆਪਾਂ ਕਈ ਵਾਰ ਕਹਿੰਦੇ ਨਾ, ਵੱਡੀ ਸਾਰੀ ਕੋਠੀ ਵੇਖ ਕੇ ਨਿੱਕੀ ਜਿਹੀ ਕੁੱਲੀ ਬਖਸ਼ੀ ਮਹਾਰਾਜ ਨੇ। ਕਾਰ ਨੂੰ ਵੇਖ ਕੇ ਬੰਦਾ ਕਹੇਗਾ ਜੀ ਆਹ ਨਿੱਕੀ ਜਿਹੀ ਸਵਾਰੀ ਬਖਸ਼ੀ ਆ। ਆਹ ਨਾ ਸ਼ੁਕਰਾ ਬੰਦਾ ਹੀ ਕਹਿੰਦਾ, ਉਹ ਕਦੀ ਸੁਖੀ ਨਹੀਂ ਜੀ ਹੋ ਸਕਦਾ। ਤੇ ਜਿਹੜਾ ਕੁੱਲੀ ਨੂੰ ਵੀ ਵੇਖ ਕੇ ਕਹੇ ਜੀ ਮਹਾਰਾਜ ਨੇ ਮਹਿਲ ਬਖਸ਼ੇ ਨੇ, ਕੀ ਉਹਨੂੰ ਕੋਈ ਦੁਖੀ ਕਰਦਾ ਹੈਗਾ? ਇਹ ਸ਼ੁਕਰਾਨਾ ਅੱਜ ਪਰਿਵਾਰ ਕਰ ਰਿਹਾ ਹੈ, ਸ਼ੁਕਰਾਨਾ ਜ਼ਿੰਦਗੀ ਨੂੰ ਤਰੋਤਾਜ਼ਾ ਕਰਦਾ ਹੈ। ਆ ਨਿਹੰਗ ਸਿੰਘਾਂ ਨੂੰ ਵੇਖੋ, ਕੌਣ ਦੁਖੀ ਕਰੇਗਾ? ਆਨੰਦ 'ਚ ਕਿਉਂ ਰਹਿੰਦੇ ਆ? ਕਹਿੰਦੇ ਪੈਰੋਂ ਨੰਗੇ ਆ, ਸਭ ਨਾਲੋਂ ਚੰਗੇ ਆ। ਘਰ 'ਚ ਆਟਾ ਨਹੀਂ, ਕਿਸੇ ਚੀਜ਼ ਦਾ ਘਾਟਾ ਨਹੀਂ। ਜੇਬ 'ਚ ਪੰਜੀ ਨਹੀਂ, ਕਿਸੇ ਚੀਜ਼ ਦੀ ਤੰਗੀ ਨਹੀਂ। ਨਾ ਸ਼ੁਕਰਾ ਬੰਦਾ ਕਹੇਗਾ ਹੈ ਹੀ ਕੁਛ ਨਹੀਂ, ਹੈ ਹੀ ਕੁਛ ਨਹੀਂ। ਤੇ ਜਿਹੜਾ ਏਦਾਂ ਢਹਿੰਦੀ ਕਲਾਂ ਦੀਆਂ ਗੱਲਾਂ ਕਰਦਾ, ਉਹਦੇ ਪੱਲੇ ਰਹਿੰਦਾ ਵੀ ਕੁਛ ਨਹੀਂ। ਤੇ ਜਿਹੜਾ ਸ਼ੁਕਰ ਕਰੇ ਮਹਾਰਾਜ ਦਾ ਦਿੱਤਾ ਬੜਾ ਹੈ, ਬੜੀ ਬਖਸ਼ਿਸ਼ ਹੈ, ਬੜੀ ਰਹਿਮਤ ਹੈ। ਸ਼ੁਕਰਾਨੇ ਕਰਨ ਵਾਲੇ ਦੇ ਜੀਵਨ ਵਿੱਚ ਕਦੇ ਤੋੜ ਨਹੀਂ ਜੀ ਆਉਂਦੀ, ਉਹਦੀ ਖੁਸ਼ੀ ਨੂੰ ਕੋਈ ਤਾਕਤ ਖੋਹ ਨਹੀਂ ਸਕਦੀ। ਇਹ ਬਾਣੀ ਦੀਆਂ, ਮਹਾਂਪੁਰਖਾਂ ਦੀ ਸੰਗਤ ਦੀਆਂ ਬਰਕਤਾਂ ਨੇ ਤੇ ਮਹਾਂਪੁਰਖਾਂ ਦੀ ਸੰਗਤ ਵਾਲਾ ਹੀ ਸ਼ੁਕਰਾਨਾ ਅਦਾ ਕਰ ਸਕਦਾ ਹੈ। ਤੇ ਜਿਹਨੇ ਸੰਗਤ ਨਹੀਂ ਕੀਤੀ, ਉਹ ਨਾ ਸ਼ੁਕਰਾ ਢਹਿੰਦੀ ਕਲਾ ਦੀਆਂ ਗੱਲਾਂ ਕਰਦਾ। ਸਤਿਗੁਰੂ ਕਿਰਪਾ ਕਰਨੇ, ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਮਹਾਰਾਜ ਬਖਸ਼ਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਧੰਨ ਧੰਨ ਬਾਬਾ ਸ਼ਾਮ ਸਿੰਘ ਜੀ। ਧੰਨ ਸਦ ਨਮਸਕਾਰਾ, ਉਹਦੀਆਂ ਦਿੱਤੀਆਂ ਦਾ ਕਦੀ ਮੁੱਲ ਨਹੀਂ ਪਾਇਆ ਜਾਂਦਾ। ਇੱਕ ਨਹੀਂ, ਬੇਅੰਤ ਸਾਖੀਆਂ ਨੇ। ਇੱਧਰ ਜਿੱਥੇ ਮਹਾਰਾਜ ਦੇ ਦਰ ਤੇ ਆਪ ਆਉਣਾ, ਜਦੋਂ ਕਿਤੇ ਵੇਖਣਾ ਨਾ ਕੋਈ ਬੰਦਾ ਲੋੜਵੰਦ ਹੈ, ਭੁੱਖਾ, ਕੋਈ ਦੰਦ ਦੇ ਜਾ, ਕੋਈ ਸਰੀਰ ਦਾ ਹਿੱਸਾ ਦੇ ਜਾ, ਆ ਤੈਨੂੰ ਪੈਸੇ ਦੇ ਰਹੇ। ਕਹਿੰਦੇ ਜੀ ਪੈਸਿਆਂ ਬਦਲੇ ਮੈਂ ਆਪਣਾ ਸਰੀਰ ਖਰਾਬ ਕਰਕੇ ਬਹਿ ਜਾ। ਕਹਿੰਦੇ ਤੈਨੂੰ ਪੈਸੇ ਦੇ ਤੇ ਰਹੇ ਆ, ਇਹਦੇ ਬਦਲੇ ਚ ਆਹ ਚੀਜ਼ ਦੇ ਦੇ, ਤੈਨੂੰ ਕਿੱਡੀ ਕੀਮਤੀ ਚੀਜ਼ ਦੇ ਰਹੇ ਆ। ਤੇ ਅੱਗੋਂ ਨੌਜਵਾਨ ਨੂੰ ਸਮਝ ਪੈ ਗਈ, ਕਹਿਣ ਲੱਗੇ ਜਿਹੜੀ ਗੱਲ ਸਮਝਾਉਣੀ ਚਾਹੁੰਦੇ ਮੈਨੂੰ ਸਮਝ ਆ ਗਈ ਹੈ। ਕਹਿਣ ਲੱਗੇ ਇਹੀ ਤੈਨੂੰ ਦੱਸਣਾ ਚਾਹੁੰਦੇ, ਅੱਜ ਤੈਨੂੰ ਪੈਸੇ ਦੇ ਕੇ ਤੈਨੂੰ ਦੱਸ ਰਹੇ ਸਰੀਰ ਦਾ ਕੋਈ ਅੰਗ ਦੇ, ਤੂੰ ਦੇਣ ਵਾਸਤੇ ਤਿਆਰ ਨਹੀਂ। ਲੱਖਾਂ ਰੁਪਈਏ ਲੈ ਕੇ ਵੀ ਇਹ ਸਰੀਰ ਦਾ ਅੰਗ ਦੇਣ ਲਈ ਤਿਆਰ ਨਹੀਂ। ਕਿਉਂ? ਲੱਖਾਂ ਕਰੋੜਾਂ ਦਾ ਮੁੱਲ ਪਾ ਕੇ ਵੀ ਇਹੋ ਜਿਹਾ ਸਰੀਰ ਦਾ ਅੰਗ ਕਿਤੇ ਦੁਬਾਰਾ ਨਹੀਂ ਜੀ ਮਿਲਣਾ। ਤੂੰ ਕਹਿੰਦਾ ਮੈਨੂੰ ਰੱਬ ਨੇ ਦਿੱਤਾ ਕੀ? ਆ ਤੰਦਰੁਸਤ ਸਰੀਰ ਦਿੱਤਾ, ਇਹਨੂੰ ਹੀ ਵੇਖ ਕੇ ਬੋਲਿਆ ਕਰ ਸਤਨਾਮ ਸਤਨਾਮ। ਅੱਜ ਭਾਈ ਮਲਕੀਤ ਸਿੰਘ ਜੀ ਨੇ ਸ਼ੁਕਰਾਨਾ ਅਦਾ।